ਤੂੰ ਸ੍ਰਿਸ਼ਟੀ ਦਾ ਮਾਲਕ ਚੁੱਕ ਲਈ ਕਲਮ ਤੇਰਾ ਪਰਵਾਸਾ, ਜਲਾਂ ਥਲਾਂ ਬ੍ਰਹਮੰਡਾਂ ਦੇ ਵਿੱਚ ਹਰ ਥਾਂ ਤੇਰਾ ਵਾਸਾ।
ਓ ਕਣੀ ਮੇਰ ਦੀ ਪਾ ਦੇ ਆਸਾਂ ਵਾਂਗ ਬੰਬੀਏ ਲਾਈਆਂ, ਦਰ ਤੇਰੇ ਤੇ ਸ਼ਹਿਰ ਖੜੇ ਕਰ ਮੇਰ ਮੇਰਾਂ ਦੇ ਸਾਈਆਂ।
ਓ ਰਾਤ ਦਿਵਸ ਦੇ ਗੇੜੇ ਅੰਦਰ ਔਦ ਬੀਤਦੀ ਜਾਵੇ, ਵਿੱਚ ਤੂਫਾਨਾਂ ਜੀਵਨ ਨਈਆ ਡੱਕੋ ਡੋਲੇ ਖਾਵੇ।
ਮਨ ਦੀ ਪਤਝੜ ਹਰੀ ਨਾ ਹੋਈ ਕਈ ਰੁੱਤਾਂ ਚੜ੍ਹ ਆਈਆਂ, ਦਰ ਤੇਰੇ ਤੇ ਸ਼ਹਿਰ ਖੜੇ ਕਰ ਮੇਰ ਮੇਰਾਂ ਦੇ ਸਾਈਆਂ।
ਓ ਵਿਸ਼ੇ ਵਿਕਾਰਾਂ ਵੱਲੋਂ ਹਟ ਕੇ, ਵਿਸ਼ੇ ਵਿਕਾਰਾਂ ਵੱਲੋਂ ਹਟ ਕੇ ਟਿਕ ਜੇ ਸੁਰਤ ਟਿਕਾਣੇ, ਮਨ ਤੂੰ ਜੋਤ ਸਰੂਪ ਹੈ ਜੇਕਰ ਆਪਣਾ ਮੂਲ ਪਛਾਣੇ।
ਓ ਰਹਿਮਤ ਦੀ ਕਰ ਵਰਖਾ ਕਲੀਆਂ ਖਿੜ ਜਾਵਣ ਕਮਲਾਈਆਂ, ਦਰ ਤੇਰੇ ਤੇ ਸ਼ਹਿਰ ਖੜੇ ਕਰ ਮੇਰ ਮੇਰਾਂ ਦੇ ਸਾਈਆਂ।
ਓ ਵਿੱਚ ਭੁਲੇਖੇ ਦੁਨੀਆ ਪਿੱਛੇ, ਵਿੱਚ ਭੁਲੇਖੇ ਦੁਨੀਆ ਪਿੱਛੇ ਲੱਗ ਕੇ ਦੀਨ ਗਵਾਇਆ, ਦੁਨੀਆ ਵਾਲੇ ਮਿੱਤ ਬਣੇ ਨਾ ਧਰਮ ਗਿਆਨ ਨਾ ਆਇਆ।
ਬੁਰਿਆਂ ਦੇ ਸੰਗ ਰਹੇ ਜਰਾਨੇ ਹੋ,
ਬੁਰਿਆਂ ਦੇ ਸੰਗ ਰਹਿ ਜਰਾਨੇ ਨਾ ਖੱਟੀਆਂ ਚੰਗਿਆਈਆਂ, ਦਰ ਤੇਰੇ ਤੇ ਸ਼ਹਿਰ ਖੜੇ ਕਰ ਮੇਰ ਮੇਰਾਂ ਦੇ ਸਾਈਆਂ।
ਓ ਸਦਨੇ ਨੂੰ ਤੂੰ ਭਗਤ ਬਣਾ ਲਿਆ, ਸਦਨੇ ਨੂੰ ਤੂੰ ਭਗਤ ਬਣਾ ਲਿਆ, ਨਿਤ ਜੀਵ ਜੋ ਕੋਵੇ, ਗਣਕਾ ਵਰਗੀ ਪਾਪਣ ਤਰਜੇ ਮੇਰ ਜੇ ਤੇਰੀ ਹੋਵੇ।
ਓ ਧੰਨੇ ਜੱਟ ਨੂੰ ਹੋ ਗਏ ਦਰਸ਼ਨ, ਧੰਨੇ ਜੱਟ ਨੂੰ ਹੋ ਗਏ ਦਰਸ਼ਨ,
ਜਦੋਂ ਪਰੀਤਾਂ ਪਾਈਆਂ, ਦਰ ਤੇਰੇ ਤੇ ਸ਼ਹਿਰ ਖੜੇ ਕਰ ਮੇਰ ਮੇਰਾਂ ਦੇ ਸਾਈਆਂ।
ਓ ਯੂਸਫ ਵਰਗੇ ਹੁਸਨ ਵਪਾਰੀ ਅੱਟੀ ਮੁੱਲ ਪਵਾਉਣੇ, ਤਖਤਾਂ ਵਾਲੇ ਮੰਗਦੇ ਵੇਖੇ ਨਜ਼ਰਾਂ ਜਦੋਂ ਪਵਾਉਣੇ।
ਓ ਅਕਲਾਂ ਵਾਲੇ ਲਿਖ ਨਹੀਂ ਸਕਦੇ ਤੇਰੀਆਂ ਬੇਪਰਵਾਹੀਆਂ, ਦਰ ਤੇਰੇ ਤੇ ਸ਼ਹਿਰ ਖੜੇ ਕਰ ਮੇਰ ਮੇਰਾਂ ਦੇ ਸਾਈਆਂ।
ਓ ਤੇਰੀ ਕੁਦਰਤ ਹੁਕਮ ਤੇਰੇ ਵਿੱਚ, ਤੇਰੀ ਕੁਦਰਤ ਹੁਕਮ ਤੇਰੇ ਵਿੱਚ ਕੀ ਕੀ ਰਚੇ ਨਜ਼ਾਰੇ, ਜੰਗਲ ਜੂਹਾਂ ਪਰਬਤ ਬੇਲੇ, ਥਾਲ ਗਗਨ ਵਿੱਚ ਤਾਰੇ।
ਉਥੇ ਤਵਾਰ ਦੀ ਸਮਝ ਨਾ ਆਵੇ ਵਰਤ
ਖੇਡ ਦਿਸੈ ਇੱਕ, ਜੀਵਨ ਮਰਨਾ ਖੇਡ ਦਿਸੈ ਇੱਕ, ਡਰਨਾ ਮੌਤ ਤੋਂ ਅੱਗੇ, ਚਿੰਤਕ ਲੈਣੀ ਠੱਗਣੀ ਬਣ ਬਣ ਹਾਸਿਆਂ ਨੂੰ ਨਾ ਠੱਗੇ।
ਓ ਨੂਰ ਤੇਰੇ ਦੀ ਹਿਰਦੇ ਦੇ ਵਿੱਚ ਹੋ ਜਾਵਣ ਰੋਸ਼ਨਾਈਆਂ, ਦਰ ਤੇਰੇ ਤੇ ਸ਼ਹਿਰ ਖੜੇ ਕਰ ਮੇਰ ਮੇਰਾ ਦਿਆ ਸਾਈਆਂ।
ਓ ਮਾਖਿਓ ਮਿੱਠੀ ਬਣ ਜਾਏ ਬੋਲੀ, ਰਸ ਰਸਨਾ ਵਿੱਚ ਭਰ ਦੇ, ਸ਼ੇਰੀ ਫੁਰਨੇ ਫੁਰਨ ਦਿਮਾਗੋਂ ਐਸੀ ਕਿਰਪਾ ਕਰ ਦੇ।
ਓ ਮੇਰ ਤੇਰੀ ਨਾਲ ਗੁੰਗੀਆਂ ਕੋਲੋਂ ਗੀਤ ਜਾਣ ਸੁਣਾਈਆਂ, ਦਰ ਤੇਰੇ ਤੇ ਸ਼ਹਿਰ ਖੜੇ ਕਰ ਮੇਰ ਮੇਰਾ ਦਿਆ ਸਾਈਆਂ।
ਓ ਆਨੰਦ ਲਹਿਰ ਵਿੱਚ ਲਾਈਏ ਗੋਤੇ, ਦੁੱਖ ਨਾ ਆਵਨ ਨੇੜੇ, ਮਹਿਕਾਂ ਵੰਡੇ ਕਾ ਬਗੀਚੀ ਖਿੜੇ ਰਹਿਣ ਨਿਤ ਖੇੜੇ।
ਓ ਭਾਗੋ ਵਾਲੀਆਂ ਲਿਖਦੇ ਵਾਰਾਂ, ਭਾਗੋ ਵਾਲੀਆਂ ਲਿਖਦੇ ਵਾਰਾਂ,
ਹਰ ਥਾਂ ਜਾਣ ਸੁਣਾਈਆਂ, ਦਰ ਤੇਰੇ ਤੇ ਸ਼ਹਿਰ ਖੜੇ ਕਰ ਮੇਰ ਮੇਰਾ ਦਿਆ ਸਾਈਆਂ।